Hallelujah, hallelujah, hallelujah. Thank you, Jesus, thank you, Jesus, thank you, Father. ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ thanks ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਅੱਜ ਦੇ ਸੁੰਦਰ ਸਵੇਰ ਦੇ ਲਈ ਪ੍ਰਭੂ ਜੀ, ਅਸੀਂ ਤੁਹਾਡਾ thanks, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਯਹੋਵਾ, ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਜਦੋਂ ਮੇਰੇ ਫਾਟਕਾਂ ਦੇ ਅੰਦਰ ਆਓ, ਧੰਨਵਾਦ ਕਰਦੇ ਹੋਏ ਆਓ। ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਰਾਤ ਤੋਂ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਆਉਣ ਜਾਣ 'ਚ ਸਾਡੀ ਸਹਾਇਤਾ, ਸਾਡੀ ਮਦਦ ਕਰਦੇ ਜੀ ਪ੍ਰਭੂ। ਸਾਨੂੰ ਪਿਤਾ ਪਰਮੇਸ਼ਰ ਜੀ, ਤੁਸੀਂ ਸੌਂਦੇ ਆ ਪ੍ਰਭੂ ਜੀ, ਉਦੋਂ ਮਿੱਠੀ ਪਿਆਰੀ ਨੀਂਦ ਦਿੰਦੇ ਜੀ ਮੇਰੇ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਦੇ ਸੁੰਦਰ ਸਵੇਰ ਦੇ ਲਈ ਪ੍ਰਭੂ ਜੀ, ਅਸੀਂ ਫਿਰ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ। ਹੇ ਯਹੋਵਾ, ਤੂੰ ਤਾਂ ਧਰਮੀਆਂ ਨੂੰ ਬਰਕਤ ਪੂਰੀ ਢਾਲ ਕਿਰਪਾ ਨਾਲ ਘੇਰੀ ਰੱਖਦਾ ਪ੍ਰਭੂ ਜੀ। ਕਿਉਂਕਿ ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ ਯਹੋਵਾ, ਯਹੋਵਾ ਰਾਫਾ, ਚੰਗਾ ਕਰਨ ਵਾਲਾ ਪਰਮੇਸ਼ਰ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ, ਤੁਹਾਡਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰੇ। ਕਿਉਂਕਿ ਪਿਤਾ ਪਰਮੇਸ਼ਰ, ਤੁਸੀਂ ਕਿਹਾ, ਜਦ ਤੁਸੀਂ ਮੇਰੇ ਅੱਗੇ ਪ੍ਰਾਰਥਨਾ ਕਰੋਗੇ, ਮੈਂ ਤੁਹਾਡੀ ਪ੍ਰਾਰਥਨਾ ਨੂੰ ਸੁਣਾਂਗਾ। ਹੇ ਯਹੋਵਾ, ਮੇਰੀਆਂ ਗੱਲਾਂ ਵੱਲ ਕੰਨ ਲਾ ਅਤੇ ਮੇਰੀ ਹੁੰਗਣ ਉੱਤੇ ਧਿਆਨ ਕਰ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਡੀ ਪਿਤਾ ਪਰਮੇਸ਼ਰ ਪ੍ਰਾਰਥਨਾ ਨੂੰ ਸੁਣਦੇ ਜੀ ਪ੍ਰਭੂ ਜੀ। ਤੁਸੀਂ ਪਿਤਾ ਪਰਮੇਸ਼ਰ ਯਹੋਵਾ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਯਹੋਵਾ, ਮੇਰੀਆਂ ਕੰਨ ਧਰਮੀ ਦੀ ਪ੍ਰਾਰਥਨਾ ਵੱਲ ਤੇ ਅੱਖਾਂ ਖੁੱਲੀਆਂ ਰਹਿੰਦੀਆਂ, ਕੰਨ ਲੱਗੇ ਰਹਿੰਦੇ ਨੇ। ਯਹੋਵਾ ਪਰਮੇਸ਼ਰ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਆਰੇ ਪ੍ਰਭੂ ਜੀ, ਇੱਕ ਇੱਕ ਇਹਨਾਂ ਦੇ ਜੀਵਨ 'ਚ ਰੋਗ, ਬਿਮਾਰੀ, ਲੜਾਈ, ਝਗੜਾ ਇਹਨਾਂ ਦੇ ਜੀਵਨ 'ਚੋਂ ਖਤਮ ਹੋ ਜਾਏ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਜਿਨ੍ਹਾਂ ਨੂੰ ਜੋਬਾਂ ਦੀ ਜ਼ਰੂਰਤ ਹੈ ਪਿਤਾ, ਤੁਸੀਂ ਉਹਨਾਂ ਨੂੰ ਦਵਾ ਚੁੱਕੇ ਜੀ। ਮੇਰੇ ਪਿਆਰੇ ਪ੍ਰਭੂ ਜੀ, ਸ਼ੈਤਾਨ ਦੀ ਸਾਰੀ ਯੋਜਨਾ, ਵੈਰੀ ਦੀ ਸਾਰੀ ਸ਼ਕਤੀ ਇਹਨਾਂ ਦੇ ਜੀਵਨ 'ਚੋਂ ਮੈਂ ਆਊਟ ਕਰਦੀ ਹਾਂ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਯਹੋਵਾ ਰਾਫਾ, ਚੰਗਾ ਕਰਨ ਵਾਲੇ ਜੀ, ਛੁਟਕਾਰਾ ਦੇਣ ਵਾਲੇ ਪਰਮੇਸ਼ਰ ਜੀ, ਤੁਸੀਂ ਪਿਤਾ ਪਰਮੇਸ਼ਰ ਕਿਹਾ ਮੰਗੋ ਤੇ ਦਿੱਤਾ ਜਾਏਗਾ। ਮੈਂ ਇਹਨਾਂ ਲਈ ਆਸ਼ੀਸ਼ ਨੂੰ, ਬਰਕਤ ਨੂੰ, ਚੰਗਿਆਈ ਨੂੰ ਮੰਗਦੀ ਹਾਂ ਪ੍ਰਭੂ। ਯਹੋਵਾ ਪਰਮੇਸ਼ਰ, ਇਹਨਾਂ ਦੇ ਰਸਤਿਆਂ ਨੂੰ ਖੁੱਲਣ ਦੀ ਘੋਸ਼ਣਾ ਕਰਦੀ ਹਾਂ। ਜੋ ਪਿਤਾ ਪਰਮੇਸ਼ਰ ਇਹਨਾਂ ਦੇ ਕੰਮਾਂ 'ਚ ਉਲਝਣ ਪਈ ਏ, ਤੁਹਾਡੇ ਪਵਿੱਤਰ ਨਾਮ ਦੇ ਵਿੱਚ ਖੁੱਲ ਜੇ ਮੇਰੇ ਪਿਆਰੇ ਪ੍ਰਭੂ ਜੀ।
ਛੂ ਲਓ ਯਹੋਵਾ ਪਰਮੇਸ਼ਰ, ਛੂ ਲਓ ਯਹੋਵਾ ਖੁਦਾ ਬਾਪ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ, ਆਪਣੇ ਸਵਰਗੀ ਦੂਤ ਭੇਜਾਂਗਾ ਜੋ ਤੁਹਾਡੇ ਮਾਰਗਾਂ ਨੂੰ ਤਿਆਰ ਕਰਨਗੇ। ਯਹੋਵਾ ਪਰਮੇਸ਼ਰ, ਆਪਣੇ ਸਵਰਗੀ ਦੂਤਾਂ ਨੂੰ ਭੇਜੋ, ਇਹਨਾਂ ਦੇ ਮਾਰਗ ਤਿਆਰ ਹੋ ਜਾਣ। ਯਹੋਵਾ, ਯਹੋਵਾ ਦਇਆ ਕਰਨ ਵਾਲਾ ਪਰਮੇਸ਼ਰ, ਤੁਸੀਂ ਦਇਆ ਕਰਨ ਵਾਲੇ ਜੀ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਮੇਰੇ ਯਹੋਵਾ, ਮੇਰੀ ਕੰਨ ਤੁਹਾਡੀ ਪ੍ਰਾਰਥਨਾ ਨੂੰ ਵੱਲ ਲੱਗੇ ਹੁੰਦੇ ਨੇ, ਅੱਖਾਂ ਖੁੱਲ੍ਹੀਆਂ ਹੁੰਦੀਆਂ। ਯਹੋਵਾ, ਅਸੀਂ ਪ੍ਰਾਰਥਨਾ ਕਰ ਰਹੇ ਹਾਂ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣ ਚੁੱਕੇ ਜੀ। ਤੁਸੀਂ ਚੰਗਾ ਕਰਨ ਵਾਲੇ ਪਰਮੇਸ਼ਰ ਜੀ, ਦਇਆ ਕਰਨ ਵਾਲੇ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਮੈਂ ਤੁਹਾਡੀ ਦਾਸੀ ਪਿਤਾ ਪਰਮੇਸ਼ਰ ਲਈ ਪ੍ਰਾਰਥਨਾ ਕਰਦੀ ਹਾਂ, ਇਹਨਾਂ ਦੇ ਬੰਦ ਰਸਤੇ ਖੁੱਲ੍ਹ ਚੁੱਕੇ ਨੇ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਪਿਤਾ, ਜੋ ਘੋਸ਼ਣਾ ਕਰੋਗੇ, ਮੈਂ ਤੁਹਾਡੀ ਘੋਸ਼ਣਾ ਨੂੰ, ਤੁਹਾਡੀ ਪ੍ਰਾਰਥਨਾ ਨੂੰ ਸੁਣਾਂਗਾ। ਮੈਂ ਪਿਤਾ ਪਰਮੇਸ਼ਰ ਇਹਨਾਂ ਨੂੰ ਆਸ਼ੀਸ਼ ਘੋਸ਼ਿਤ ਕਰਦੀ ਹਾਂ। ਇਹਨਾਂ ਦੀ ਰਸਤੇ ਖੁੱਲ੍ਹਣ ਦੀ ਘੋਸ਼ਣਾ ਕੀਤੀ ਹੈ ਪ੍ਰਭੂ, ਇਹ ਗਵਾਹੀ ਨਾਲ ਖੜ੍ਹੇ ਕੀਤੇ ਗਏ ਨੇ ਪ੍ਰਭੂ ਜੀ। ਪ੍ਰਭੂ, ਤੁਸੀਂ ਇਹਨਾਂ ਤੇ ਦਇਆ ਕਰ ਚੁੱਕੇ ਜੀ, ਇਹਨਾਂ ਦੇ ਮਾਰਗਾਂ ਨੂੰ ਖੋਲ੍ਹ ਚੁੱਕੇ ਯਹੋਵਾ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਤੁਸੀਂ ਮਰੋਗੇ ਨਹੀਂ, ਜੀਓਗੇ, ਮੇਰੇ ਕੰਮਾਂ ਦਾ ਵਰਣਨ ਕਰੋਗੇ। ਯਹੋਵਾ ਨੇ ਬਹੁਤ ਤਾੜਿਆ ਪਰ ਮੌਤ ਦੇ ਹਵਾਲੇ ਨਹੀਂ ਕੀਤਾ। ਯਹੋਵਾ ਪਰਮੇਸ਼ਰ, ਸਾਡੀਆਂ ਗਲਤੀਆਂ ਗੁਨਾਹਾਂ ਨੂੰ ਮਾਫ ਕਰਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ, ਧਰਮੀ ਜਨ ਸੱਤ ਵਾਰੀ ਡਿੱਗੇਗਾ, ਮੈਂ ਸੱਤ ਵਾਰੀ ਖੜਿਆ ਕਰਾਂਗਾ। ਪਿਤਾ, ਅਸੀਂ ਗਲਤੀਆਂ ਕਰਦੇ ਹਾਂ ਤੇ ਡਿੱਗਦੇ ਹਾਂ, ਤੁਸੀਂ ਫਿਰ ਖੜਿਆ ਕਰਦੇ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਪ੍ਰਭੂ ਜੀ। ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਜੋ ਅੱਗੇ ਤੱਕ ਇਸ ਪ੍ਰਾਰਥਨਾ ਨੂੰ ਪਹੁੰਚਾਣਗੇ ਮੇਰੇ ਪਰਮੇਸ਼ਰ, ਤੇਰਾ ਆਤਮਾ ਉਹਨਾਂ ਦੇ ਜੀਵਨ 'ਚ ਕਾਰਜ ਕਰਨਗੇ। ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਸਵਰਗੀ ਦੂਤ ਉਹਨਾਂ ਦੇ ਜੀਵਨ ਦੇ ਵਿੱਚ ਕਾਰਜ ਕਰਨਗੇ। ਉਹਨਾਂ ਦੇ ਹਰ ਇੱਕ ਰਾਸਤਾ ਖੁੱਲ੍ਹ ਚੁੱਕਿਆ, ਆਸ਼ੀਸ਼ ਬਰਕਤ ਮਿਲ ਚੁੱਕੀ ਹੈ, ਚੰਗਿਆਈ ਉਹਨਾਂ ਦੇ ਜੀਵਨ ਦਾ ਹਿੱਸਾ ਹੈ। ਮੈਂ ਪ੍ਰਭੂ ਤੁਹਾਡਾ ਧੰਨਵਾਦ ਕਰਦੀ, ਤਾਰੀਫ ਕਰਦੀ ਹਾਂ। ਤੁਹਾਡਾ ਜਿੰਦਾ ਲਹੂ ਇਹਨਾਂ ਦੇ ਘਰਾਂ 'ਚ, ਬਾਹਰਾਂ 'ਚ ਲਾਨੀ ਹਾਂ ਪ੍ਰਭੂ ਜੀ। ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ।